ਚੀਨ, ਰਸ਼ੀਆ ਦੋਵੇਂ ਭਾਰਤ ਤੇ ਹਮਲਾ ਕਰਨਗੇ, ਪਾਕਿਸਤਾਨ ਦੁਨੀਆ ਤੋਂ ਖਤਮ ਹੋ ਜਾਵੇਗਾ, ਫਿਰ ਵੱਡੀ ਜੰਗ ਲੱਗੂਗੀ ਤੇ ਅਖੀਰ ਰਾਜ ਆਵੇਗਾ ਖਾਲਸੇ ਦਾ, 96 ਕਰੋੜ ਖਾਲਸੇ ਦਾ ਰਾਜ। 100 ਸਾਖੀ ਬਾਰੇ ਇਹ ਜ਼ਿਕਰ ਤੁਸੀਂ ਅਕਸਰ ਸੁਣਿਆ ਹੋਣਾ ਹੈ ਸੋਸ਼ਲ ਮੀਡੀਆ ਤੇ। ਹਾਲ ਹੀ ਵਿੱਚ ਭਾਰਤ ਪਾਕਿਸਤਾਨ ਦੇ ਚੱਲ ਰਹੇ ਰੌਲੇ ਨੂੰ ਵੀ ਕੁਝ ਲੋਕ ਇਸੇ 100 ਸਾਖੀ ਦੇ ਹਵਾਲੇ ਨਾਲ ਐਕਸਪਲੇਨ ਤੇ ਪ੍ਰੈਡਿਕਟ ਕਰ ਰਹੇ ਆ। ਕੀ ਹੈ 100 sakhi da sach? ਕੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭਵਿੱਖਤ ਬਚਨ ਨੇ? ਇਹਨਾਂ ਬਚਨਾਂ ਦੀ ਪ੍ਰਮਾਣਿਕਤਾ ਕੀ ਹੈ? ਸੋ ਮੈਂ ਖੁਦ ਕੋਲੋਂ ਕੁਝ ਕਹਿਣ ਨਾਲੋਂ ਪ੍ਰੋਫੈਸਰ ਪਿਆਰਾ ਸਿੰਘ ਪਦਮ, ਡਾਕਟਰ ਗੁਰਬਚਨ ਸਿੰਘ ਨਈਅਰ, ਭਾਈ ਕਾਹਨ ਸਿੰਘ ਨਾਭਾ, ਭਾਈ ਵੀਰ ਸਿੰਘ ਸਮੇਤ ਕੁਝ ਹੋਰ ਇਤਿਹਾਸਕਾਰਾਂ ਤੇ ਵਿਦਵਾਨਾਂ ਦੇ ਹਵਾਲੇ ਦੇ ਨਾਲ ਜਾਣਕਾਰੀ ਦਿਆਂਗਾ। ਆਖਰੀ ਫੈਸਲਾ ਤੁਹਾਡਾ ਆਪਣਾ ਨਿੱਜੀ ਹੋਵੇਗਾ। ਵੀਡੀਓ ਦੇਖ ਕੇ, ਸੁਣ ਕੇ ਤੁਸੀਂ ਆਪਣੇ ਵਿਚਾਰ ਬਣਾ ਸਕਦੇ ਹੋ। ਮੈਂ ਸਿਰਫ ਜਾਣਕਾਰੀ ਦੇਣੀ ਹੈ 100 ਸਾਖੀ ਬਾਰੇ। ਸਿੱਖੀ ਵਿੱਚ ਸਾਖੀਆਂ ਦਾ ਵੱਡਾ ਮਹੱਤਵ ਹੈ। ਸਾਖੀ ਦਾ ਅਰਥ ਹੁੰਦਾ ਹੈ ਸਾਖੀ ਹੋਣਾ ਜਾਂ ਗਵਾਹੀ ਦੇਣਾ। ਇਸ ਤੋਂ ਬਿਨਾਂ ਅੱਖਾਂ ਨਾਲ ਦੇਖੀ ਜਾਂ ਕਹੀ ਹੋਈ ਗੱਲ ਵਾਸਤੇ, ਗੁਰੂ ਸਾਹਿਬਾਨ ਦੇ ਜੀਵਨ ਇਤਿਹਾਸ ਵਾਸਤੇ ਵੀ ਸਾਖੀ ਸ਼ਬਦ ਵਰਤਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾਲ ਸੰਬੰਧਿਤ ਕਈ ਸਾਖੀਆਂ ਨੇ, ਤੁਸੀਂ ਕਈਆਂ ਨੇ ਪੜ੍ਹੀਆਂ ਹੋਣਗੀਆਂ, ਕਈਆਂ ਨੇ ਸੁਣੀਆਂ ਹੋਣਗੀਆਂ। 100 ਸਾਖੀ, ਇਸ ਦੇ ਅਰਥ ਨੇ 100 ਸਾਖੀਆਂ ਦਾ ਸੰਗ੍ਰਹਿ। ਪ੍ਰੋਫੈਸਰ ਪਿਆਰਾ ਸਿੰਘ ਪਦਮ ਲਿਖਦੇ ਨੇ ਕਿ 100 ਸਾਖੀ ਇੱਕ ਐਸੀ ਵਿਚਿੱਤਰ ਪੋਥੀ ਹੈ ਜਿਸ ਨੇ ਸੰਗਰਾਮੀਏ ਸੰਤ ਸਿਪਾਹੀ ਨਿਹੰਗ ਸਿੰਘਾਂ ਨੂੰ ਉਤਸ਼ਾਹੀ ਤੇ ਜਗਾਈ ਰੱਖਿਆ, ਨਾਮਧਾਰੀ ਸਿੱਖਾਂ ਨੂੰ ਨਸ਼ਿਆਈ ਰੱਖਿਆ ਤੇ ਫਿਰੰਗੀਆਂ ਨੂੰ ਵਖਤ ਪਾਈ ਰੱਖਿਆ। ਇਹ ਇੱਕ ਕਿਸਮ ਦਾ ਮਿੱਸਾ ਪ੍ਰਸ਼ਾਦਾ ਹੈ ਜਿਸ ਨੂੰ ਭੂਤ ਭਵਿੱਖ ਦਾ ਲੂਣ ਮਸਾਲਾ ਪਾ ਕੇ, ਹਿੰਦੀ ਪੰਜਾਬੀ ਦਾ ਵੇਸਣ ਰਲਾ ਕੇ ਵਾਰਤਕ ਤੇ ਛੰਦਾਬੰਦੀ ਦੀ ਤਵੀ ਉੱਤੇ ਪਕਾਇਆ ਗਿਆ। ਇਸ ਵਿੱਚ ਸਦਾਚਾਰਕ ਸਿੱਖਿਆ ਦੀਆਂ ਹਰੀਆਂ ਭਰੀਆਂ ਕਿਆਰੀਆਂ ਵੀ ਨੇ ਤੇ ਚਮਤਕਾਰੀ ਪੇਸ਼ਨਗੋਈਆਂ ਦੀਆਂ ਚੰਗਿਆੜੀਆਂ ਵੀ ਨੇ, ਜੋ ਕਦੀ ਵੀ ਜੁਆਲਾਮੁਖੀ ਬਣਨ ਦੀ ਸੰਭਾਵਨਾ ਰੱਖਦੀਆਂ। ਖਾਲਸਾ ਪੰਥ 1699 ਈਸਵੀ ਤੋਂ 1799 ਈਸਵੀ ਤੱਕ ਲਗਭਗ 100 ਵਰ੍ਹਾ ਸੁਤੰਤਰਤਾ ਸੰਗਰਾਮ ਲਈ ਜੂਝਦਾ ਆਇਆ ਹੈ। ਖਾਲਸਾ ਹਮੇਸ਼ਾ ਇਸ ਗੱਲ ਤੇ ਯਕੀਨ ਰੱਖਦਾ ਹੈ ਕਿ ਇੱਕ ਦਿਨ ਖਾਲਸਾ ਦੇਸ਼ ਦੀ ਵਾਗਡੋਰ ਸੰਭਾਲੇਗਾ। ਸਿੱਖਾਂ ਦੀ ਇਸ ਮਾਨਸਿਕਤਾ ਦੀ ਤਸਵੀਰ 100 ਸਾਖੀ ਪੇਸ਼ ਕਰਦੀ ਹੈ, ਜੋ ਸਥਾਪਤ ਸਰਕਾਰ ਨੂੰ ਟਿੱਚ ਸਮਝਦੀ ਹੈ ਤੇ ਆਪਣਾ ਹਰ ਆਹਰ ਸਫਲ ਸਮਝਦੀ ਹੈ ਤੇ ਉਹਨਾਂ ਨੂੰ ਗੁਰੂ ਵਾਕਾਂ ਦੀਆਂ ਅਸੀਸਾਂ ਨਾਲ ਪਰਪੱਕ ਕਰਦੀ ਹੈ ਕਿ ਉਹ ਆਖਰ ਜਿੱਤ ਹਾਸਲ ਕਰਨਗੇ, ਵਿਜੇ ਹਾਸਲ ਕਰਨਗੇ। ਇਸੇ ਇੱਕ ਗੱਲ ਨੇ 100 ਸਾਖੀ ਜਿਹੀ ਰਚਨਾ ਨੂੰ ਇੱਕ ਗਜਬਨਾਕ ਤੇ ਖਤਰਨਾਕ ਕਿਤਾਬ ਬਣਾ ਦਿੱਤਾ, ਜਿਸ ਕਰਕੇ ਇਸ ਦੇ ਪ੍ਰੇਮੀਆਂ ਦਾ ਇਸ ਨੂੰ ਪੜ੍ਹਨਾ ਵਿਚਾਰਨਾ ਤਾਂ ਸੀ, ਇਸ ਦੇ ਦੁਸ਼ਮਣਾਂ ਨੇ ਵੀ ਇਸ ਨੂੰ ਘੋਖਣਾ ਜ਼ਰੂਰੀ ਸਮਝਿਆ। ਅੰਗਰੇਜ਼ ਸਰਕਾਰ ਨੇ ਤਾਂ ਇਸ ਨੂੰ ਇੱਕ ਤਰ੍ਹਾਂ ਨਾਲ ਗੈਰ ਕਾਨੂੰਨੀ ਕਿਤਾਬ ਕਹਿ ਕੇ ਜ਼ਬਤ ਵੀ ਕੀਤਾ ਤੇ ਨਾਲ-ਨਾਲ ਇਸ ਦਾ ਅੰਗਰੇਜ਼ੀ ਅਨੁਵਾਦ ਕਰਾ ਕੇ ਇਸ ਦੀ ਮੂਲ ਭਾਵਨਾ ਨੂੰ ਸਮਝਣ ਦਾ ਯਤਨ ਵੀ ਕੀਤਾ ਤੇ ਨਾਲ ਇਹ ਵੀ ਪ੍ਰਚਾਰ ਕੀਤਾ ਕਿ ਅਸਲ 100 ਸਾਖੀ ਤਾਂ ਅਸਾਂ ਕਬਜ਼ੇ 'ਚ ਕਰ ਲਈ ਹੈ ਤੇ ਲੋਕਾਂ ਪਾਸ ਜੇ ਕਿਤੇ ਹੋਈ ਹੈ ਤਾਂ ਉਹ ਜਾਅਲੀ ਜਾਂ ਨਕਲੀ ਪੋਥੀ ਹੈ, ਅਸਲੀ ਨਹੀਂ। ਅਜਿਹੇ ਸਰਕਾਰੀ ਪ੍ਰਾਪੇਗੰਡਾ ਦੇ ਬਾਵਜੂਦ ਲੋਕਾਂ ਵਿੱਚ 100 ਸਾਖੀ ਪੜ੍ਹਨ ਦੀ ਰੁਚੀ ਘੱਟ ਨਹੀਂ ਹੋਈ, ਸਗੋਂ ਹਰ ਕੋਈ ਇਹਨੂੰ ਇਧਰੋਂ ਉਧਰੋਂ ਲੈ ਕੇ ਪੜ੍ਹਨ ਦਾ ਯਤਨ ਕਰਦਾ। ਪਰ ਇਸ ਪ੍ਰਸਿੱਧੀ, ਪ੍ਰਾਪੇਗੰਡਾ ਤੇ ਪੱਖਪਾਤੀ ਰਵੱਈਏ ਕਰਕੇ ਇਸ ਪੋਥੀ ਦਾ ਹਾਲ ਮੰਦਾ ਹੋਇਆ ਤੇ ਗਲਤ ਮੁਲਤ ਰੱਦੋ ਬਦਲ ਹੋਣ ਕਰਕੇ ਇਸ ਦਾ ਸਹੀ ਸਰੂਪ ਲੱਭਣਾ ਔਖਾ ਹੋ ਗਿਆ। ਭਾਈ ਵੀਰ ਸਿੰਘ ਅਨੁਸਾਰ ਇਸ ਪੋਥੀ ਦੀ ਮੁਤਾਲਿਆ ਦੱਸਦੀ ਹੈ ਕਿ ਇਸ ਵਿੱਚ ਅਨੇਕਾਂ ਸਾਖੀਆਂ ਦੇ ਅਸਲੀ ਹੋਣ ਦੀ ਝਲਕ ਹੈ। ਕੁਝ ਕੱਟ ਕੇ ਬਨਾਵਟੀ ਪਾਈਆਂ ਨੇ, ਕੁਝ ਨਿਰੀਆਂ ਬਨਾਵਟੀ ਹਨ। ਸਾਡਾ ਭਾਵ ਕੇਵਲ ਇਤਨਾ ਹੈ ਕਿ ਹੁਣ ਵਾਲੇ ਨੁਸਖੇ ਵਿੱਚ ਆਖੇਪ ਹੋ ਜਾਣ ਕਾਰਨ ਸਹੀ ਨੂੰ ਸਾਂਗੋ ਪਾਂਗ ਅਸਲੀ ਤੇ ਸਾਡੇ ਭਵਿੱਖਤ ਵਾਕਾਂ ਨੂੰ ਜੋ ਇਸ ਵਿੱਚ ਆਏ ਹਨ ਸਤਿਗੁਰਾਂ ਦੇ ਉਚਾਰਤ ਸਮਝ ਕੇ ਭੁੱਲਾਂ ਵਿੱਚ ਪੈ ਜਾਈਦਾ, ਕਿਉਂਕਿ ਅਸਲ ਤੇ ਆਖੇਪ ਇਸ ਵਿੱਚ ਇਉਂ ਰਲਗੱਡ ਹੋ ਗਏ ਨੇ ਕਿ ਨਿਖੇੜਨਾ ਅਤਿ ਕਠਿਨ ਹੈ। ਸਾਨੂੰ ਖੋਜ ਕਰਦਿਆਂ ਇਹ ਵੀ ਪਤਾ ਲੱਗਾ ਹੈ ਕਿ ਸੱਚਮੁੱਚ 100 ਸਾਖੀ ਜੋ ਪਹਿਲਾਂ ਸੀ।